ਜਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਡੱਲ ਵਿੱਚ ਚੱਲਿਆ ਪੁਲਿਸ ਦਾ ਸਰਚ ਓਪਰੇਸ਼ਨ। ਜਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਡੱਲ ਵਿੱਚ Punjab police ਦਾ ਚੱਲਿਆ ਸਰਚ ਓਪਰੇਸ਼ਨ। ਤੁਹਾਨੂੰ ਦੱਸ ਦਈਏ ਕਿ ਨਸ਼ੇ ਨੂੰ ਲੈ ਕੇ ਜਿੱਥੇ Punjab police ਪੂਰੀ ਤਰ੍ਹਾਂ ਚੌਕਸ ਹੈ, ਉੱਥੇ ਇਸ ਨੂੰ ਲੈ ਕੇ ਸ਼ੱਕੀ ਪਿੰਡ ਅਤੇ ਸ਼ੱਕੀ ਘਰਾਂ ਦੇ ਵਿੱਚ ਇਹ ਸਰਚ ਓਪਰੇਸ਼ਨ ਚਲਾਏ ਜਾ ਰਹੇ ਹਨ ਤਾਂ ਜੋ ਨਸ਼ੇ ਨੂੰ ਨੱਥ ਪਾਈ ਜਾ ਸਕੇ। ਜੇ ਪਿੰਡ ਡੱਲ ਦੀ ਗੱਲ ਕੀਤੀ ਜਾਵੇ ਤਾਂ ਅਜੇ ਲੋਕ ਰਜਾਈਆਂ ਵਿੱਚੋਂ ਬਾਹਰ ਨਹੀਂ ਨਿਕਲੇ ਸਨ ਕਿ Punjab police ਦੀਆਂ ਗੱਡੀਆਂ ਨੇ ਪੂਰੇ ਪਿੰਡ ਨੂੰ ਘੇਰ ਕੇ ਤਲਾਸ਼ੀ ਲਈ ਅਤੇ ਹਰੇਕ ਪਿੰਡ ਵਿੱਚ ਆਉਣ ਜਾਣ ਵਾਲੇ ਦੀ ਜ਼ਬਰਦਸਤ ਤਲਾਸ਼ੀ ਕੀਤੀ ਗਈ। ਤੁਸੀਂ ਵੀ ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ। ਰਿਪੋਰਟ ਜਗਜੀਤ ਸਿੰਘ ਡੱਲ ਅਤੇ ਦਾਰਾ ਡੱਲ। ਉੱਥੇ ਹੀ ਇਸ ਤੋਂ ਇਲਾਵਾ ਤਰਨਤਾਰਨ ਦੇ ਹੋਰਨਾਂ ਪਿੰਡਾਂ ਵਿੱਚ ਵੀ ਜ਼ਬਰਦਸਤ ਚੈਕਿੰਗ ਕੀਤੀ ਗਈ। ਇਸ ਮੌਕੇ ਹਰੀਕੇ ਵਿੱਚ ਡੀਆਈਜੀ ਅਜੇ ਮਲੂਜਾ ਬਠਿੰਡਾ ਰੇਂਜ ਦੀ ਅਗਵਾਈ ਵਿੱਚ ਕੀਤੀ ਗਈ ਚੈਕਿੰਗ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ Punjab police ਦੇ ਵੱਡੇ ਅਧਿਕਾਰੀਆਂ ਦਾ।
ਅੱਜ ਰੇਡ ਕੀਤਾ ਹੈ, ਇਹਦਾ ਕੀ ਮਕਸਦ ਹੈ?
ਇਹ ਸਾਡੇ ਡੀਜੀਪੀ ਸਾਹਿਬ ਦੀ ਹਦਾਇਤ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਡਰੱਗਸ ਦੇ ਸਮਗਲਰਸ ਹੈ, ਇਹਨਾਂ ਦੇ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਸਾਰੇ ਸੀਨੀਅਰ ਅਫਸਰ ਦੀ ਡਿਊਟੀ ਲੱਗੀ ਹੈ ਤੇ ਮੈਂ ਅੱਜ ਤਰਨਤਾਰਨ ਜ਼ਿਲ੍ਹੇ 'ਚ ਆਇਆ ਤੇ ਐਸਐਸਪੀ ਸਾਹਿਬ ਮੇਰੇ ਨਾਲ ਹੈ। ਅਸੀਂ ਆ ਹਰੀਕੇ ਪਿੰਡ ਨੂੰ ਖੁਦ ਮੈਂ ਚੈੱਕ ਕੀਤਾ ਹੈ ਤੇ ਇੱਥੇ ਜਿਹੜੀ ਹੁਣ ਤੱਕ ਡਿਸਟ੍ਰਿਕਟ ਤਰਨਤਾਰਨ ਜਿਹੜੀ ਰਿਕਵਰੀ ਹੋਈ ਹੈ, ਅਹ, ਚਾਰ ਮੁਕੱਦਮੇ ਤਾਂ ਐਕਸਾਈਜ਼ ਦੇ ਹੈ, ਤਿੰਨ ਐਨਡੀਪੀਐਸ ਕੇਸ ਹੋਏ ਹੈ, ਇੱਕ ਪੀਓ ਨੂੰ ਵੀ ਅਰੈਸਟ ਕੀਤਾ ਹੈ ਤੇ ਇਸ ਤੋਂ ਇਲਾਵਾ ਅਹ, ਸਵਾ ਦੋ ਲੱਖ ਦੇ ਕਰੀਬ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਬਾਕੀ ਜਿਹੜਾ ਇਹ ਕੈਂਪੇਨ ਹੈ, ਇਹ ਸਵੇਰੇ ਅੱਠ ਵਜੇ ਸ਼ੁਰੂ ਹੋਈ ਸੀ ਤੇ ਦੋ ਵਜੇ ਤੱਕ ਚੱਲੇਗੀ। ਤੋਂ ਜਿਹੜੀ ਵੀ ਕੋਈ ਫਾਈਨਲ ਰਿਕਵਰੀ ਹੋਈ, ਇਹ ਅਹ, ਤੁਹਾਨੂੰ ਫਿਰ ਨੋਟਿਸ 'ਚ ਲਿਆਂਦਾ ਜਾਏਗਾ। ਤੇ ਇਹ ਇਹਦੇ ਵਿੱਚ ਚਾਰ ਸਬ ਡਿਵੀਜ਼ਨਾਂ ਪੈਂਦੀਆਂ ਤਰਨਤਾਰਨ ਦੇ ਵਿੱਚ ਤੇ ਟੋਟਲ ਪੰਜ ਸੌ ਪੰਜਾਹ ਦੇ ਕਰੀਬ ਬੰਦੇ ਅੱਜ ਜਿਹੜਾ ਕਾ- ਅਹ, ਕੈਸੋ ਚੱਲ ਰਿਹਾ ਹੈ, ਉਹਦੇ 'ਚ ਪੂਰੇ ਪੰਜ ਸੌ ਪੰਜਾਹ ਬੰਦੇ ਇਨਵੋਲਵ ਹੈ। ਸਾਰੇ ਗਜ਼ਟਡ ਅਫਸਰ, ਐਸਐਚਓ, ਹੋਰ ਐਨਜੀਓ, ਓਆਰ, ਸਾਰੀ ਫੋਰਸ ਇਹਦੇ ਚ ਲੱਗੀ ਹੋਈ ਹੈ ਤੇ ਬੜੇ ਅੱਛੇ ਰਿਜ਼ਲਟ ਆਉਣ ਦੀ ਉਮੀਦ ਹੈ।